ਫਿਰ ਫਸਲ ਇੱਕ ਹੀ ਸਾਲ ਦੀ।
ਬੇਨਤੀ ਸਾਡਾ ਸਹਾਰਾ ਲਵਾਓ ਜੀ ਇੱਥੇ
ਮੈਂ ਕਰਦੀ ਹਾਂ ਮੈਂ
ਸਾਡਾ ਸਾ- ਸਾ-
ਹਾਂ ਜੀ।
ਗੱਲ
ਹਾਂਜੀ ਸਾਨੂੰ ਜ਼ਰੂਰ ਸਹਾਰਾ ਲਵਾਓ ਜੀ ਸਾਡਾ ਬਹੁਤ ਬੁਰਾ ਹਾਲ ਹੈ ਜੀ ਸਾਡੇ ਕੋਲ ਤਾਂ
ਪਤਾ ਜਗਾ ਸਾਨੂੰ ਪਹਿਲਾਂ ਹੀ ਬੜੀਆਂ ਮਾਰਾਂ ਪੈ ਗਈਆਂ ਚਾਰ ਸਾਲ ਤਾਂ ਵੈਸੇ ਹੀ ਨਹੀਂ ਉੱਠ ਸਕਦੇ ਚਲੋ ਕੋਈ ਸਹਾਰਾ ਮਿਲਿਆ ਸਾਡੀ ਰੋਜ਼।
ਹਾਂਜੀ। ਦੇਖੋ ਜੀ ਆ ਕੀ ਹਾਲ ਆ ਜੀ ਸਾਡਾ ਮਟਰ ਸੁੱਕ ਗਿਆ ਸਾਰਾ ਸਾਰੇ ਦਾ ਸਾਰਾ ਤਬਾਹ ਹੋ ਗਿਆ ਜੀ ਮਟਰ ਦੇਖੋ।
ਸਾਡਾ ਪਿੰਡ ਹੀ ਕਰਦੇ ਬਦਲਵੀਂ ਖੇਤੀ ਬਾਅਦ 'ਚ ਜੀ ਹੁਣ ਐਵੇਂ ਘਾਟੇ ਪੈਣ ਲੱਗੇ ਕਿਹੜਾ ਕਰੂਗਾ ਜੀ।
ਜਿਵੇਂ ਗਵਰਨਮੈਂਟ ਕਹਿੰਦੀ ਹੈ ਜੀ ਵੀ ਕਣਕ ਝੋਨੇ ਤੋਂ ਤੁਸੀਂ ਬਦਲਾਅ ਕਰੋ
ਬੱਚਿਆਂ ਨੂੰ ਰੋਕ ਰੋਕ ਕੇ ਰੱਖਦੇ ਇੱਥੇ ਵੀ ਚਲੋ ਬਾਹਰ ਨਾ ਜਾਓ ਜੀ ਬਾਹਰ ਨਾ ਜਾਓ ਵੀ ਇੱਥੇ ਆਪਣਾ ਤੁਸੀਂ ਇੱਥੇ ਆਪਣਾ ਕੰਮਕਾਰ ਕੋਈ ਕਰੋ ਵੀ ਆਪਣਾ ਇੱਥੇ ਆਪਾਂ ਅਮ, ਕਾਹਨੂੰ ਬਾਹਰ ਜਾ ਕੇ ਗੋਰਿਆਂ ਦੀ
ਬਾਹਰ ਜਾਣ ਹਾਂ
ਵੀ ਕਣਕ ਜੀਰੀ ਦਾ ਬਦਲ ਕਰੋ ਅਸੀਂ ਬਦਲ ਕੀਤਾ ਜੀ ਦੇਖੋ ਸਾਡਾ ਬਹੁਤ ਨੁਕਸਾਨ ਹੋ ਚੁੱਕਿਆ ਹੈ।
ਆਪਾਂ ਨੌਕਰੀਆਂ ਕਣਕ ਆਹ ਬਦਲ ਕੀਤਾ ਸਾਡਾ ਆਹ ਹਾਲ ਹੋਇਆ ਜੀ। ਸਰਕਾਰਾਂ ਬੜਾ ਕਹਿੰਦੀਆਂ ਨੇ ਜੀ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜੀ ਅਸੀਂ ਮੁਰਗੀ ਮਰੀ ਦੇ ਬੱਕਰੀ ਮਰੀ ਦੇ ਤੱਕ ਪੈਸੇ ਦਾਂਗੇ ਪੂਰੇ ਲੱਖਾਂ ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ।
ਉਹ ਤੇ ਕੇਜਰੀਵਾਲ ਨੂੰ ਧੋਈ ਫਿਰਦੇ ਕਦੇ ਐ ਨੂੰ ਕਦੇ ਉਹ ਨੂੰ ਬੱਕਰੀ ਮਰੀ ਦਾ ਤੁਹਾਨੂੰ ਮੁਰਗੀ ਦਾ ਕੀ ਸਾਡੇ ਤਾਂ ਇੱਥੇ ਕੋਈ ਆ ਕੇ ਖੜੇ ਹੀ ਨਹੀਂ ਜੀ।
ਹਾਂਜੀ ਹਾਂਜੀ।
ਸਾਡਾ ਤਾਂ 1.5 2 ਕਰੋੜ ਰੁਪਈਆ ਸਾਡੇ ਪਿੰਡ ਦਾ ਨੁਕਸਾਨ ਆ।
ਟਮਾਟਰ ਦਾ ਜੀ
ਟਮਾਟਰ ਟਮਾਟਰ
ਟਮਾਟਰ
ਜਿਹੜਾ ਮਟਰ ਦਾ 40000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਸਾਡਾ ਵੱਖਰਾ ਹੋ ਗਿਆ ਨੁਕਸਾਨ ਜੀ।
ਮੈਂ ਕਰਦੀ ਹਾਂ ਹੁਣੇ ਕਰਦੀ ਹਾਂ।
ਹਾਂਜੀ।
ਬੜੀ ਬੁਰੀ ਗੱਲ ਹੈ।
ਹਾਂਜੀ
ਫਿਰ ਫ- ਫਸਲ ਇੱਕ ਹੀ ਸਾਲ ਦੀ।
ਭੈਣ ਜੀ ਇਹ ਨਾ ਬਹੁਤ ਜ਼ਿਆਦਾ ਖਰਚਾ ਆਉਂਦਾ ਇਸ ਦੇ ਉੱਪਰ ਲਗਾਉਣ ਦੇ ਉੱਪਰ।
ਹਾਂਜੀ।
ਤਕਰੀਬਨ 1.5 ਲੱਖ ਏਕੜ ਦਾ ਖਰਚਾ ਹੀ ਆਉਂਦਾ ਹੈ ਕਿਉਂਕਿ ਬਾਂਸ ਵਗੈਰਾ ਲਾਉਣਾ ਪੈਂਦਾ ਬਹੁਤ ਜ਼ਿਆਦਾ।
ਹਾਂ
ਸਭ ਤੋਂ ਮਹਿੰਗੀ ਨਰਸਰੀ ਆ ਸਾਰੇ
ਲੇਬਰ ਬਹੁਤ ਲਾਉਣੀ ਪੈਂਦੀ ਹੈ ਕਾਫੀ ਨੁਕਸਾਨ ਹੋ ਗਿਆ ਜੀ।
ਬਿਲਕੁਲ ਹੀ ਸੜ ਗਿਆ
ਆਹ ਦੇਖੋ ਜੀ ਥੱਲੇ ਹੁਣ ਫਲ ਤਿਆਰ ਆ ਸਾਰਾ ਜੀ।
ਹਾਲ ਕੀਤਾ ਜੀ ਆਹ ਦੇਖੋ ਜੀ ਆਹ ਦੇਖੋ ਆਹ ਦੇਖੋ ਜੀ ਆਹ ਸਾਰਾ ਆ ਆ
ਆਹ ਵੇਖੋ ਜੀ ਆਹ ਆਹ ਦੂਜਾ ਕਾਲਾ ਹੋ ਰਿਹਾ ਜੀ। ਆਹ ਸਾਰਾ ਜੀ
ਸਾਰਾ ਹੀ ਖਤਮ ਹੋ ਗਿਆ
ਦੇਖੋ ਆਹ ਕਾਲਾ ਹੋ ਗਿਆ
ਆਹ ਹੁਣ ਥ- ਲੱਥ ਨੂੰ ਤਿਆਰ ਹੋ ਜਾਣਾ ਜੀ ਜਮਾਂ
ਇਸ ਤਰ੍ਹਾਂ ਹੋ ਜਾਂਦਾ ਸਰ ਸੇਫ ਸੇਫ ਨਹੀਂ ਲੱਗ
ਆਹ ਦੇਖੋ ਜੀ ਸਾਡੀ
ਹਾਂ ਹਾਂ
ਜਾਂਦੀ ਉਹ ਚੀਜ਼ ਆ।
ਮੂੰਹ ਆਈ ਰੋਜੀ ਆ ਸਿਰਫ ਆ ਆ ਆ ਆ ਸਾਡਾ ਹਾਲ ਹੋਇਆ ਸਾਡੀ ਮੂੰਹ ਆਈ ਰੋਜੀ ਬਿਲਕੁਲ ਖੁੱਸ ਗਿਆ ਅੱਜ ਅਸੀਂ ਆ ਕੁਛ ਹੱਥੋਂ ਹੌਲੇ ਹੋ ਚੁੱਕੇ ਹਾਂ
ਕਿਸਾਨ ਬਿਲਕੁਲ ਖਤਮ ਹੋ ਗਿਆ ਸਰ।
ਜ਼ਿਮੀਂਦਾਰ ਤਾਂ ਪਹਿਲਾਂ ਹੀ ਮਰਿਆ ਪਿਆ
ਪਹਿਲੇ ਮਰੇ ਪਏ ਜੀ ਪਹਿਲਾਂ
ਜ਼ਿਮੀਦਾਰ ਤਾਂ ਜ਼ਿਮੀਦਾਰ
ਪਿੱਛੇ ਕਿੰਨੇ
ਨਹੀਂ ਖਰਚੇ
ਤਾਂ ਪਹਿਲਾਂ ਹੀ ਇੰਨੇ ਕੁ ਵੱਧ ਗਏ ਤੁਹਾਨੂੰ ਪਤਾ ਹੀ ਹੈ ਜੀ ਉਸ ਤੋਂ ਬਾਅਦ ਸਾਨੂੰ ਆਹ ਮਾਰ ਪੈ ਗਈ।
ਬਿਮਾਰ ਹੈ ਪਰ ਨਵੇਂ ਤੋਂ ਨਵਾਂ ਕੁਦਰਤ ਵੀ ਆਪਣੇ
ਪਹਿਲਾਂ ਖਰਚੇ ਪੈਪਸੀ ਸਾਡੀ ਬੜੇ ਮਹਿੰਗੇ ਜੀ
ਤੇ ਨਾ ਤਾਂ ਸਾਡੇ ਕੋਲ ਕੋਈ ਹੱਲੇ ਤੱਕ ਕੋਈ ਸਾਡਾ ਪਿੰਡ ਦਾ ਇੱਕ ਸਾਡੇ ਦਾ ਐਮਐਲਏ ਜੀ ਵਿਧਾਨ ਸਭਾ ਨਾਭੇ ਤੋਂ ਜੀ ਉਹ ਵੀ ਹੱਲੇ ਤੱਕ ਨਹੀਂ ਪਹੁੰਚਿਆ ਪਠਾਨ ਮਾਜਰਾ ਸਾਹਿਬ ਵੀ ਹੱਲੇ ਤੱਕ ਸਾਡੇ ਕੋਲ ਪਹੁੰਚੇ ਜੀ।
ਅਜੇ ਤੱਕ ਉਹ ਵੀ ਨਹੀਂ ਪਹੁੰਚੇ
ਉਹਨਾਂ ਦੇ ਬੇਟੇ ਆਏ ਸੀਗੇ ਜੀ। ਤੇ ਕੁਛ ਨਹੀਂ
ਉਹ ਤਾਂ ਬੱਚਾ ਜੀ ਉਹਨੂੰ ਵਿਚਾਰੇ ਨੂੰ ਕੀ ਪਤਾ ਜੀ।
ਉਹਨੂੰ ਕੀ ਪਤਾ ਜੀ ਉਹਨੂੰ ਤਾਂ ਪਤਾ ਹੀ ਨਹੀਂਗਾ ਜੀ ਉਹ ਤੇ ਇੱਕ ਨਵਾਂ ਹੁਣ ਕੈਨੇਡਾ ਤੋਂ ਆਇਆ ਜੀ।
ਕਿੰਨਾ ਪਤਾ ਜੀ
ਤੇ ਉਹ ਵੀ ਉਹਨਾਂ ਨੇ ਵੀ ਬਸ ਨਾ ਸਾਡੇ ਪਿੰਡ ਦੇ ਜਿਹੜੇ ਆ ਉਹ ਆਏ ਐਮਐਲਏ ਸਾਹਿਬ ਨਾਭੇ ਤੋਂ ਜੀ ਬੇਮਾਨ ਜੀ। ਬਾਕੀ ਕੁਛ ਵੀ ਨਹੀਂ ਸਾਡੇ ਹਾਂਜੀ।
ਕੋਈ ਗੱਲ ਨਹੀਂ ਤੁਹਾਡੀ ਦਿੰਦੇ ਹੈਗੇ ਆ
ਸਾਡਾ ਬਹੁਤ ਬੁਰਾ ਹਾਲ ਹੈ ਮੈਡਮ ਸਾਡਾ ਸ- ਸਾਨੂੰ ਸਾਨੂੰ ਥੋੜਾ ਬਹੁਤਾ ਸਾਡਾ ਸਾਥ ਦਿੱਤਾ ਜਾਵੇ
ਕਿਉਂਕਿ ਜੇ ਫਸਲਾਂ ਦੋ ਹੋਣ ਨਾ ਜੀ ਸਾਲ ਚ ਇੱਕੋ ਹੀ ਫਸਲ ਆਈ ਏ ਕਿ ਵੀ ਜਿਹੜੀ ਝੋਨੇ ਦੇ ਅਸੀਂ ਦੂਸਰੇ ਵੱਟੇ ਹੀ ਉਹ ਇੱਥੇ ਲਾ ਬੈਠੇ ਆ ਜੀ।
ਇਹ ਸੀਐਮ ਸਾਹਿਬ ਦੇ ਕਹਿਣ ਤੇ ਹੀ ਸੁੱਕੇ ਜੇ ਬਿਜਾਈ ਕੀਤੀ ਜੀ ਉਹ 30 ਤੀਹ ਹਜ਼ਾਰ ਦਾ ਝੋਨਾ ਨਿਕਲਿਆ ਜੀ ਜਿਹਤੇ 15000 ਖਰਚਾ ਜੀ 95% ਸਾਡੇ ਪਿੰਡ ਨੇ ਸੁੱਕੀ ਬਿਜਾਈ ਕੀਤੀ ਸੀਗੀ ਜੀ ਵੀ ਤੁਹਾਨੂੰ 1500 ਰੁਪਏ ਵੀ ਅਸੀਂ ਦਿਆਂਗੇ ਖਰਚਾ ਤੁਸੀਂ ਸੁੱਕੀ ਬਿਜਾਈ
ਕਿ ਵੀ ਅਸੀਂ ਸੁੱਕੀ ਬਿਜਾਈ ਕੀਤੀ ਆਂਦੇ ਸੁੱਕੀ ਸਿੱਧੀ ਬਿਜਾਈ ਕਰੋ ਜੀ। ਸਾਡੇ ਕਵੀ ਸਭ ਨੇ ਕੀਤੀ ਆ ਜੀ। ਉਹ ਵੀ ਨਹੀਂ ਅਜੇ ਤੱਕ ਆਏ।
ਆਇਆ ਜੀ
ਨਾ ਉਹ ਕੋਈ ਪੈਸਾ ਆਇਆ ਜੀ। ਕੀ ਹਾਲ ਆ ਜੀ ਸਾਡਾ ਮਟਰ ਸੁੱਕ ਗਿਆ ਸਾਰਾ ਸਾਰੇ ਦਾ ਸਾਰਾ ਤਬਾਹ ਹੋ ਗਿਆ ਜੀ ਮਟਰ
ਸਾਡਾ ਪਿੰਡ ਹੀ ਕਰਦੇ ਬਦਲਵੀਂ ਖੇਤੀ ਬਾਅਦ 'ਚ ਜੇ ਹੁਣ ਐਵੇਂ ਘਾਟੇ ਪੈਣ ਲੱਗੇ ਕਿਹੜਾ ਕਰੂਗਾ ਜੀ।
ਜਿਵੇਂ ਗਵਰਨਮੈਂਟ ਕਹਿੰਦੀ ਹੈ ਜੀ ਵੀ ਕਣਕ ਝੋਨੇ ਤੋਂ ਤੁਸੀਂ ਬਦਲਾਅ ਕਰੋ
ਬੱਚਿਆਂ ਨੂੰ ਰੋਕ ਰੋਕ ਕੇ ਰੱਖਦੇ ਇੱਥੇ ਵੀ ਚਲੋ ਬਾਹਰ ਨਾ ਜਾਓ ਜੀ ਬਾਹਰ ਨਾ ਜਾਓ ਵੀ ਇੱਥੇ ਆਪਣਾ ਤੁਸੀਂ ਇੱਥੇ ਆਪਣਾ ਕੰਮਕਾਰ ਕੋਈ ਕਰੋ ਵੀ ਆਪਣਾ ਇੱਥੇ ਆਪਾਂ ਅਮ, ਕਾਹਨੂੰ ਬਾਹਰ ਜਾ ਕੇ ਗੋਰਿਆਂ ਦੀ
ਬਾਹਰ ਜਾਣ ਹੁਣ।
ਵੀ ਕਣਕ ਜੀਰੀ ਦਾ ਬਦਲ ਕਰੋ ਅਸੀਂ ਬਦਲ ਕੀਤਾ ਜੀ ਦੇਖੋ ਸਾਡਾ ਬਹੁਤ ਨੁਕਸਾਨ ਆ
ਆਪਾਂ ਨੌਕਰੀ ਕਰਨ ਆਹ ਬਦਲ ਕੀਤਾ ਸਾਡਾ ਆਹ ਹਾਲ ਹੋਇਆ ਜੀ ਸਰਕਾਰਾਂ ਬੜਾ ਕਹਿੰਦੀਆਂ ਨੇ ਜੀ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜੀ ਅਸੀਂ ਮੁਰਗੀ ਮਰੀ ਦੇ ਬੱਕਰੀ ਮਰੀ ਦੇ ਤੱਕ ਪੈਸੇ ਦਾਂਗੇ ਪੂਰੇ ਲੱਖਾਂ ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ
ਉਹ ਤੇ ਕੇਜਰੀਵਾਲ ਨੂੰ ਧੋਈ ਫਿਰਦੇ ਕਦੇ ਐ ਨੂੰ ਕਦੇ ਉਹ ਨੂੰ ਬੱਕਰੀ ਮਰੀ ਦਾ ਤੁਹਾਨੂੰ ਮੁਰਗੀ ਦਾ ਕੀ ਸਾਡੇ ਤਾਂ ਇੱਥੇ ਕੋਈ ਆ ਕੇ ਖੜੇ ਹੀ ਨਹੀਂ ਜੀ ਸਾਡਾ ਤਾਂ 1.5 2 ਕਰੋੜ ਰੁਪਈਆ ਸਾਡੇ ਪਿੰਡ ਦਾ ਨੁਕਸਾਨ ਆ ਟਮਾਟਰ ਟਮਾਟਰ।
ਹਾਂਜੀ ਟਮਾਟਰ ਦਾ ਜੀ ਜਿਹੜਾ ਮਟਰ ਦਾ 40000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਸਾਡਾ ਵੱਖਰਾ ਹੋ ਗਿਆ ਨੁਕਸਾਨ।